ਇਸ ਧਰਤੀ ਤੇ ਤਿੰਨ ਦਿਨ ਨਿਵਾਸ ਕੀਤਾ। ਕੈਸੀ ਪਵਿੱਤਰ ਧਰਤੀ ਹੈ। ਜੰਗਾਂ ਜਿੱਤੀਆਂ ਚਾਰ ਤੇ ਗੁਰੂ ਛੇਵੇਂ, ਇਸ ਧਰਤੀ ਤੇ ਤਿੰਨ ਦਿਨ ਨਿਵਾਸ ਕੀਤਾ। ਹੈ ਸਨ ਕੁੰਦੀ ਪਰਿਵਾਰ ਦੇ ਭਾਗ ਜਾਗੇ, ਉਥੇ ਆਣ ਕੇ ਬਚਨ ਵਿਲਾਸ ਕੀਤਾ। ਸੁਣਿਓ ਸਾਧ ਸੰਗਤ, ਇਤਿਹਾਸ ਇਸ ਥਾਂ ਦਾ। ਸੁਣਿਆ ਸ਼ੇਖ ਦਰਵੇਸ਼ ਨੇ ਗੁਰੂ ਆਏ, ਸੁਣਿਆ ਸ਼ੇਖ ਦਰਵੇਸ਼ ਨੇ ਗੁਰੂ ਆਏ, ਹੂਕ ਉੱਠੀ ਤੇ ਅੰਦਰੋਂ ਹੁੰਗਾਰਾ ਆਇਆ। ਉਹ ਬੰਨੀ ਅੱਖਾਂ ਤੇ ਪੱਟੀ ਤੇ ਆਣ ਪੁੱਜੇ, ਦਰਸ਼ਨ ਕਰਨ ਲਈ ਮਨ ਵਿੱਚ ਹੁਲਾਰਾ ਆਇਆ। ਭੈਣੋ, ਤੁਸੀਂ ਵੀ ਜੈਕਾਰਾ ਲੈ ਕੇ ਜਾਓ ਜ਼ੋਰ ਦੀ। ਸੁਣਿਆ ਸ਼ੇਖ ਦਰਵੇਸ਼ ਨੇ ਗੁਰੂ ਆਏ। ਇਹ ਉਹ ਥਾਂ ਹੈ ਜੀ। ਯਾਨੀ ਜੀ, ਸੁਣਿਆ ਸ਼ੇਖ ਦਰਵੇਸ਼ ਨੇ ਗੁਰੂ ਆਏ, ਹੂਕ ਉੱਠੀ ਤੇ ਅੰਦਰੋਂ ਹੁੰਗਾਰਾ ਆਇਆ, ਬੰਨੀ ਅੱਖਾਂ ਤੇ ਪੱਟੀ ਤੇ ਆਣ ਪੁੱਜੇ, ਦਰਸ਼ਨ ਕਰਨ ਲਈ ਮਨ ਵਿੱਚ ਹੁਲਾਰਾ ਆਇਆ। ਹੁਣ ਸੁਣਿਓ ਜਰਾ ਸਾਧ ਸੰਗਤ, ਵਾਪਸ ਜਾਂਦੇ, ਜਦੋਂ ਚਲੇ ਗਏ ਮੇਲ ਕਰਕੇ ਗੁਰੂ ਸਾਹਿਬ ਨਾਲ, ਵਾਪਸ ਜਾਂਦੇ ਹਕੂਮਤ ਨੇ ਕਰ ਪਿੱਛਾ। ਹਕੂਮਤ ਤਾਂ ਲੱਭਦੀ ਪਈ ਸੀ ਗੁਰੂ ਸਾਹਿਬ ਨੂੰ। ਵਾਪਸ ਜਾਂਦੇ ਹਕੂਮਤ ਨੇ ਕਰ ਪਿੱਛਾ, ਪੁੱਛਿਆ ਗੁਰੂ ਨੂੰ ਕਿਤੇ ਉਸ ਦੇਖਿਆ ਹੈ, ਕਿਹਾ ਸ਼ੇਖ ਦਰਵੇਸ਼ ਕੇ ਸੱਚ ਆਖਾਂ, ਮੈਂ ਵੀ ਸੁਣਿਆ ਹੈ ਐ ਪਰ ਨਾ ਵੇਖਿਆ। ਕਿਹਾ ਸ਼ੇਖ ਦਰਵੇਸ਼ ਕੇ ਸੱਚ ਆਖਾਂ, ਮੈਂ ਵੀ ਸੁਣਿਆ ਹੈ ਐ ਪਰ ਨਾ ਵੇਖਿਆ। ਦੇਖਿਆ ਨਹੀਂ ਮੈਂ, ਸੁਣਿਆ। ਆਖਰੀ ਦੋ ਤਿੰਨ ਲਾਈਨਾਂ। ਜਿਸ ਕਮਰੇ ਵਿੱਚ ਤਿੰਨ ਦਿਨ ਨਿਵਾਸ ਕੀਤਾ, ਜਿਸ ਕਮਰੇ ਵਿੱਚ ਤਿੰਨ ਦਿਨ ਨਿਵਾਸ ਕੀਤਾ, ਉਹਦਾ ਕੁੰਦੀ ਪਰਿਵਾਰ ਨੇ ਮਾਣ ਕੀਤਾ। ਉਹ ਜੁਗਾਂ ਤੀਕਰਾਂ ਜਿਸ ਨੇ ਕਾਇਮ ਰਹਿਣਾ, ਤੇ ਥੜਾ ਸਾਹਿਬ ਦਾ ਉਥੇ ਨਿਰਮਾਣ ਕੀਤਾ। ਜੁਗਾਂ ਤੀਕਰਾਂ ਜਿਸ ਨੇ ਕਾਇਮ ਰਹਿਣਾ, ਥੜਾ ਸਾਹਿਬ ਦਾ ਉੱਥੇ ਨਿਰਮਾਣ ਕੀਤਾ। ਅੱਜ ਵੀ ਸੰਗਤਾਂ ਸ਼ਰਧਾ ਤੇ ਭਾਵਨਾ ਸੰਗ, ਦੇਖੋ ਕਿੱਦਾਂ ਲਾਈਨਾਂ ਲੱਗੀਆਂ। ਛੇਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਹੋਣ ਤੁਹਾਨੂੰ, ਇਹ ਅਰਦਾਸ ਹੈ ਸਾਡੀ ਕਵੀਆਂ ਦੀ ਸਾਰਿਆਂ ਦੀ। ਅੱਜ ਵੀ ਸੰਗਤਾਂ ਸ਼ਰਧਾ ਤੇ ਭਾਵਨਾ ਸੰਗ ਇੱਥੇ ਆਣ ਕੇ ਸੀਸ ਨਿਵਾਉਂਦੀਆਂ ਨੇ। ਉਹ ਚਰਨ ਛੋਹ ਪ੍ਰਾਪਤ ਇਸ ਧਰਤੀ ਉੱਤੇ, ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਉਂਦੀਆਂ। ਤੋ ਆਖਰੀ ਦੋ ਲਾਈਨਾਂ ਸਾਧ ਸੰਗਤ। ਇਸ ਥਾਂ ਤੇ ਗੁਰਾਂ ਨੇ ਚਰਨ ਪਾਏ, ਇਸ ਥਾਂ ਤੇ ਗੁਰਾਂ ਨੇ ਚਰਨ ਪਾਏ, ਗੁਰਾਂ ਨੇ ਚਰਨ ਪਾਏ। ਇਸ ਥਾਂ ਤੇ ਗੁਰਾਂ ਨੇ ਚਰਨ ਪਾਏ, ਉਹ ਛੇਵੇਂ ਪਾਤਸ਼ਾਹ ਦੀ ਬਖਸ਼ਿਸ਼ ਫੁੱਲ ਹੋ ਗਈ। ਇਸ ਧਰਤੀ ਦੀ ਕੋਈ ਵੀ ਨਹੀਂ ਕੀਮਤ, ਸਮਝੋ ਇਸ ਦੀ ਕੀਮਤ ਅਮੁੱਲ ਹੋ ਗਈ। ਇਸ ਧਰਤੀ ਦੀ ਕੋਈ ਵੀ ਨਹੀਂ ਕੀਮਤ, ਸਮਝੋ ਇਸ ਦੀ ਕੀਮਤ ਅਮੁੱਲ ਹੋ ਗਈ। ਤਾਂ ਉਸ ਚਰਨ ਛੋਹ ਪ੍ਰਾਪਤ ਛੇਵੇਂ ਪਾਤਸ਼ਾਹ ਜੀ ਇਸ ਪਵਿੱਤਰ ਧਰਤੀ ਦੇ ਉੱਤੇ ਬਿਰਾਜਮਾਨ ਆ ਅਸੀਂ ਸਾਰੇ। ਤੋ ਸਾਧ ਸੰਗਤ, ਜ਼ਿਆਦਾ ਕੁਛ ਨਾ ਕਹਿੰਦਿਆਂ ਹੋਇਆਂ ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਪੰਥ ਦੇ ਬਹੁਤ ਹੀ ਵਿਦਵਾਨ ਕਵੀ, ਬਹੁਤ ਵਧੀਆ ਲਿਖਣ ਵਾਲੇ, ਬਹੁਤ ਵਧੀਆ ਬੋਲਣ ਵਾਲੇ ਡਾਕਟਰ ਹਰੀ ਸਿੰਘ ਜਾਚਕ ਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਉਣ। ਹਾਲੇ ਮੇਰਾ ਗੀਤ ਰਹਿੰਦਾ ਹੈ ਪ੍ਰਧਾਨ ਜੀ, ਇਹ ਤਾਂ ਮੈਂ ਮੇਰਾ ਇੱਕ ਸ਼ਰਧਾ ਸੀ ਮਨ ਦੀ, ਉਹ ਮੈਂ ਲਿਖਿਆ, ਤੋ ਗੀਤ ਮੈਂ ਅਗਲੇ ਦੌਰ ਦੇ ਵਿੱਚ ਤੁਹਾਨੂੰ ਸੁਣਾਉਂਗਾ। ਤੁਸੀਂ ਤਾਂ ਆਉਂਦੇ ਮੈਨੂੰ ਬਹੁਤ ਸੋਹਣੇ ਲੱਗਦੇ ਹੋ। ਸਰਦਾਰ ਅਮਰੀਕ ਸਿੰਘ ਜੀ ਸਾਡੇ ਵੀਰ, ਇੰਦਰਪਾਲ ਆ ਜਾ ਯਾਦ ਇੰਦਰਪਾਲ ਸਿੰਘ ਜੀ ਸਾਡੇ ਵੀਰ ਬਈ, ਉਹ ਵੀ ਪੰਜ ਸੌ ਰੁਪਇਆ। ਸਰਦਾਰ ਅਮਰੀਕ ਸਿੰਘ ਜੀ ਪੰਜ ਸੌ ਰੁਪਇਆ, ਸਰਦਾਰ ਦਵਿੰਦਰ ਸਿੰਘ ਰਹੀਜਾ ਜੀ ਪੰਜ ਸੌ ਰੁਪਇਆ, ਸਰਦਾਰ ਸਤਿੰਦਰਪਾਲ ਸਿੰਘ ਛਾਬੜਾ ਜੀ ਪੰਜ ਸੌ ਰੁਪਇਆ, ਸਰਦਾਰ ਜਸਵਿੰਦਰ ਸਿੰਘ ਜੀ ਮੱਕੜ ਸਾਹਿਬ ਸਰਪ੍ਰਸਤ ਉਹ ਹਜ਼ਾਰ ਰੁਪਇਆ ਦਿੰਦੇ ਆ। ਐਡਵੋਕੇਟ ਹਰਜੀਤ ਸਿੰਘ ਜੀ ਕਾਲੜਾ ਸਾਹਿਬ ਪੰਜ ਸੌ ਰੁਪਇਆ, ਸਰਦਾਰ ਬਲਵਿੰਦਰ ਸਿੰਘ ਸਰਾਫ ਜੀ ਬੇਅੰਤ ਮਾਇਆ ਦਿੰਦੇ ਆ। ਸਰਦਾਰ ਹਰਬੰਸ ਸਿੰਘ ਜੀ ਟੈਲੀਫੋਨ ਵਾਲੇ ਉਹ ਵੀ ਬੇਅੰਤ ਮਾਇਆ ਦਿੰਦੇ ਆ। ਸਰਦਾਰ ਜਸਵੀਰ ਸਿੰਘ ਸੇਠੀ ਜੀ ਛੇ ਸੌ ਰੁਪਇਆ ਉਹ ਦਿੰਦੇ ਆ। ਸਰਦਾਰ ਬਲਵੀਰ ਸਿੰਘ ਚੌਹਾਨ ਵੀ ਉਹ ਵੀ ਬੇਅੰਤ ਮਾਇਆ ਭੇਟ ਕਰਦੇ ਆ। ਤੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਆਓ ਜੀ ਡਾਕਟਰ ਹਰੀ ਸਿੰਘ ਜਾਚਕ ਜੀ, ਮੈਂ ਇੱਕ ਜੈਕਾਰਾ ਗਜਾਉਣਾ, ਜ਼ੋਰ ਦੀ ਜਵਾਬ ਦਿਓ, ਬੋਲੇ ਸੋ ਨਿਹਾਲ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੋਦ ਵਿੱਚ ਸਜ ਕੇ ਸੰਗਤਾਂ ਦਾ ਠਾਠਾਂ ਮਾਰਦਾ ਸਮੁੰਦਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਉਤਸਵ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਿਹਾ ਹੈ।
ਬੜਾ ਹੀ ਮਾਣ ਮਹਿਸੂਸ ਹੁੰਦਾ ਹੈ ਇੱਥੋਂ ਦੀ ਪ੍ਰਬੰਧਕ ਕਮੇਟੀ, ਇੱਥੋਂ ਦੀਆਂ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਸਾਹਮਣੇ ਸਜੀਆਂ ਬੈਠੀਆਂ ਨੇ, ਕਿੰਨਾ ਇੱਕ ਮੁੱਠ ਤੇ ਇੱਕ ਜੁੱਟ ਹੋ ਕੇ ਐਡੇ ਵੱਡੇ ਸਮਾਗਮ ਜਿਹੜੇ ਨੇ ਉਹ ਹਰ ਸਾਲ ਹੀ ਚੜ੍ਹਦੀ ਕਲਾ ਦੇ ਨਾਲ ਮਨਾਉਂਦੇ ਨੇ ਤੇ ਸਾਰੀ ਦੁਨੀਆ ਦੇ ਵਿੱਚ ਜੋ ਚੈਨਲ ਦੇ ਰਾਹੀਂ ਵੀ ਇਹ ਸਾਰਾ ਪ੍ਰੋਗਰਾਮ ਲਾਈਵ ਚੱਲਦਾ ਹੈ। ਸਾਰੇ ਪ੍ਰਬੰਧਕ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਖਾਸ ਤੌਰ ਤੇ ਕਿਉਂਕਿ ਦਾਸ ਦੀਆਂ ਪੰਜ ਸੌ ਦੇ ਕਰੀਬ ਕਵਿਤਾਵਾਂ ਯੂਟਿਊਬ ਤੇ, ਫੇਸਬੁੱਕ ਤੇ, ਵਟਸਐਪ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ, ਪੇਜਸ ਤੇ, ਵੈਬਸਾਈਟ ਤੇ, ਇਹ ਸਾਰੇ ਤੁਸੀਂ ਮੇਰੇ ਨਾਲ ਸਾਂਝ ਪਾਈ ਰੱਖਦੇ ਹੋ। ਸਤਿਕਾਰਯੋਗ ਵੀਰ ਇੰਦਰਪਾਲ ਸਿੰਘ ਜੀ ਤਾਂ ਰੋਜ਼ ਹੀ ਕਮੈਂਟ ਦਿੰਦੇ ਆ ਹਰ ਕਵਿਤਾ ਤੇ, ਕਿਉਂਕਿ ਜਿਹੜਾ ਵੀ ਦਿਨ ਹੁੰਦਾ ਹੈ ਉਸ ਬਾਰੇ ਦਾਸ ਦੀ ਕਵਿਤਾ ਸਾਰੀ ਦੁਨੀਆ 'ਚ ਚਲੀ ਜਾਂਦੀ ਹੈ। ਤੋ ਆਓ ਅੱਜ ਦੇ ਦਿਹਾੜੇ ਤੇ ਜੋ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਉਹਦੇ ਬਾਰੇ ਚੰਦ ਲਾਈਨਾਂ ਕਹਿਣ ਜਾ ਰਿਹਾ ਹਾਂ। ਵੀਰ ਇੰਦਰਪਾਲ ਜੀ ਨੇ ਹੁਕਮ ਕੀਤਾ ਸੀ ਇੱਕ ਦੋ ਹੋਰ ਕਵਿਤਾਵਾਂ ਸੁਣਾਉਣ ਲਈ, ਉਹ ਦੂਸਰੇ ਦੌਰ ਦੇ ਵਿੱਚ ਸੁਣਾਵਾਂਗੇ। ਪਹਿਲਾਂ ਪ੍ਰਕਾਸ਼ ਦੀ ਗੱਲ, ਗੱਜ ਕੇ ਫਤਿਹ ਬੁਲਾਉਣੀ ਤੇ ਜਿੱਥੇ ਜੈਕਾਰਾ ਛੱਡਣ ਨੂੰ ਦਿਲ ਕਰੇ ਚੜ੍ਹਦੀ ਕਲਾ ਦੇ ਜੈਕਾਰੇ, ਚੜ੍ਹਦੀ ਕਲਾ ਦੇ ਹੁੰਗਾਰੇ, ਇਹ ਸਾਡੇ ਕਵੀ ਦਰਬਾਰਾਂ ਦੀ ਤੇ ਖਾਲਸਾ ਪੰਥ ਦੀ ਜਿੰਦ ਜਾਨ ਨੇ। ਸਰਹੱਦੀ ਸਾਹਿਬ ਗੱਲ ਕਰ ਰਿਹਾ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ। ਪਾਲ ਜੀ, ਗੁਰਦੁਆਰਾ ਛੇਵੀਂ ਪਾਤਸ਼ਾਹੀ ਬਸਤੀ ਸ਼ੇਖ ਵਿਖੇ, ਗੁਰਦੁਆਰਾ ਛੇਵੀਂ ਪਾਤਸ਼ਾਹੀ ਆ ਬਸਤੀ ਸ਼ੇਖ ਵਿਖੇ ਸੰਗਤਾਂ ਪਹੁੰਚੀਆਂ ਹੁਮ ਹੁਮਾ ਕੇ ਤੇ ਛੇਵੇਂ ਗੁਰਾਂ ਦਾ ਪਾਵਨ ਪ੍ਰਕਾਸ਼ ਉਤਸਵ ਮਨਾ ਰਹੀਆਂ ਦਰਬਾਰ ਵਿੱਚ ਆ ਕੇ ਤੇ ਰਾਗੀ ਢਾਡੀ ਪ੍ਰਚਾਰਕ ਪ੍ਰਚਾਰ ਕਰ ਰਹੇ ਗੁਰ ਇਤਿਹਾਸ ਦੇ ਤਾਈਂ ਸੁਣਾ ਕੇ ਤੇ ਤੇ ਦੇ ਰਹੀਆਂ ਕਵੀਆਂ ਦੇ ਤਾਈਂ ਉਤਸ਼ਾਹ ਸੰਗਤਾਂ ਉੱਚੀ ਉੱਚੀ ਜੈਕਾਰੇ ਗਜਾ ਕੇ ਤੇ।
ਇਹਨਾਂ ਕਵੀਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ, ਦਰਸ਼ਨ ਕਰਿਓ। ਇੱਕ ਦਿਨ ਗੁਰਾਂ ਨੂੰ ਕਿਹਾ ਨੰਦ ਲਾਲ ਜੀ ਨੇ, ਆ ਮੇਰਾ ਤੇਗ ਚਲਾਉਣ ਨੂੰ ਜੀ ਕਰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਡਲੇ ਕਵੀ, ਜਿਨ੍ਹਾਂ ਦੀਆਂ ਗਜ਼ਲਾਂ ਦਾ ਅੱਜ ਵੀ ਗਾਇਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋ ਰਿਹਾ, ਬਖਸ਼ਿਸ਼ਾਂ ਕਰ ਰਹੇ ਨੇ ਪਾਤਸ਼ਾਹ। ਇੱਕ ਦਿਨ ਗੁਰਾਂ ਨੂੰ ਕਿਹਾ ਨੰਦ ਲਾਲ ਜੀ ਨੇ, ਆ ਮੇਰਾ ਤੇਗ ਚਲਾਉਣ ਨੂੰ ਜੀ ਕਰਦਾ, ਹੱਥ ਵਿੱਚ ਕਲਮ ਦੀ ਥਾਂ ਹੁਣ ਤੇਗ ਫੜ ਕੇ ਭੜਥੂ ਜੰਗ ਵਿੱਚ ਪਾਉਣ ਨੂੰ ਜੀ ਕਰਦਾ। ਆ ਸਿੰਘਾਂ ਨਾਲ ਹੀ ਰਣ ਮੈਦਾਨ ਅੰਦਰ ਦਿਨੇ ਤਾਰੇ ਵਿਖਾਉਣ ਨੂੰ ਜੀ ਕਰਦਾ, ਤੇ ਸਿੰਘਾਂ ਨਾਲ ਹੀ ਰਣ ਮੈਦਾਨ ਅੰਦਰ ਆਪਾ ਘੋਲ ਘਮਾਉਣ ਨੂੰ ਜੀ ਕਰਦਾ। ਲਾ ਕੇ ਸੀਨੇ ਨਾਲ ਪਾਤਸ਼ਾਹ ਕਹਿਣ ਲੱਗੇ, ਤੇਰੇ ਉੱਤੋਂ ਮੈਂ ਜਾਵਾਂ ਬਲਿਹਾਰ ਚੰਨਾ। ਲਾ ਕੇ ਸੀਨੇ ਨਾਲ ਪਾਤਸ਼ਾਹ ਕਹਿਣ ਲੱਗੇ, ਤੇਰੇ ਉੱਤੋਂ ਮੈਂ ਜਾਵਾਂ ਬਲਿਹਾਰ ਚੰਨਾ। ਆ ਮੁਰਦਾ ਰੂਹਾਂ ਚ ਪਾਉਂਦੀ ਏ ਜਾਨ ਜਿਹੜੀ, ਤੇਰੀ ਕਲਮ ਦਾ ਕਰਦਾ ਸਤਿਕਾਰ ਚੰਨਾ। ਮੁਰਦਾ ਰੂਹਾਂ 'ਚ ਪਾਉਂਦੀ ਏ ਜਾਨ ਜਿਹੜੀ, ਤੇਰੀ ਕਲਮ ਦਾ ਕਰਦਾ ਸਤਿਕਾਰ ਚੰਨਾ। ਤਿੱਖੀ ਤੇਜ਼ ਕੋਈ ਤੇਗ ਦੀ ਧਾਰ ਨਾਲੋਂ ਆ ਤਿੱਖੀ ਹੁੰਦੀ ਏ ਕਲਮ ਦੀ ਧਾਰ ਚੰਨਾ। ਤਖਤੋਂ ਤਾਜ ਪਲਟਾ ਕੇ ਰੱਖ ਦਿੰਦੀ, ਐਸੀ ਹੁੰਦੀ ਏ ਕਲਮ ਦੀ ਮਾਰ ਚੰਨਾ। ਸਾਹਿਬਾਂ ਦੀ ਗੋਦ 'ਚ ਸਜੇ ਬੈਠੇ ਹਾਂ। ਅੱਲਾ ਰਾਮ ਤੇ ਵਾਹਿਗੁਰੂ ਹੈ ਇੱਕੋ, ਤਤ ਸਾਰੇ ਸਾਨੂੰ ਸਮਝਾਏ ਬਾਣੀ। ਅੱਲਾ ਰਾਮ ਤੇ ਵਾਹਿਗੁਰੂ ਹੈ ਇੱਕੋ, ਤਤ ਸਾਰੇ ਸਾਨੂੰ ਸਮਝਾਏ ਬਾਣੀ। ਉਹ ਜਿਹਦੇ ਹੁਕਮ 'ਚ ਵਰਤ ਰਹੀ ਖੇਡ ਸਾਰੀ, ਉਸੇ ਕਰਤੇ ਦੇ ਲੜ ਹੀ ਲਾਏ ਬਾਣੀ। ਜਿਹਦੇ ਹੁਕਮ 'ਚ ਵਰਤ ਰਹੀ ਖੇਡ ਸਾਰੀ, ਉਸੇ ਕਰਤੇ ਦੇ ਲੜ ਹੀ ਲਾਏ ਬਾਣੀ। ਏਕ ਨੂਰ ਤੇ ਉਪਜਿਆ ਜੱਗ ਸਾਰਾ, ਤੇ ਵੰਡ ਵਿਤਕਰੇ ਸਾਰੇ ਮਿਟਾਏ ਬਾਣੀ। ਸ਼ੁਭ ਅਮਲਾਂ ਦੇ ਬਾਝੋਂ ਨਹੀਂ ਗੱਲ ਬਣਨੀ, ਵਾਰ-ਵਾਰ ਇਹ ਗੱਲ ਦੁਹਰਾਏ ਬਾਣੀ। ਸ਼ੁਭ ਅਮਲਾਂ ਦੇ ਬਾਝੋਂ ਨਹੀਂ ਗੱਲ ਬਣਨੀ, ਵਾਰ-ਵਾਰ ਇਹ ਗੱਲ ਦੁਹਰਾਏ ਬਾਣੀ। ਇੱਕ ਹੋਰ ਦਰਸ਼ਨ ਕਰੀਏ। ਅੰਮ੍ਰਿਤ ਰਸ ਨੂੰ ਜਿਹੜੇ ਵੀ ਚੱਖ ਲੈਂਦੇ, ਅੰਮ੍ਰਿਤ ਸਾਗਰ ਚ ਲਾਉਂਦੇ ਉਹ ਤਾਰੀਆਂ ਨੇ। ਸਾਰੇ ਰੋਗਾਂ ਦਾ ਦਾਰੂ ਹੈ ਗੁਰਬਾਣੀ, ਖਤਮ ਹੁੰਦੀਆਂ ਜੜੋਂ ਬਿਮਾਰੀਆਂ ਨੇ। ਆ ਮੁਰਦਾ ਰੂਹਾਂ 'ਚ ਜ਼ਿੰਦਗੀ ਸਰਕ ਪੈਂਦੀ, ਇਹਦੇ ਵਿੱਚ ਹੀ ਬਰਕਤਾਂ ਸਾਰੀਆਂ ਨੇ। ਤੇ ਨਾਮ ਬਾਣੀ 'ਚ ਨੇ ਜਿਹੜੇ ਨੇ ਲੀਨ ਰਹਿੰਦੇ, ਚੜੀਆਂ ਰਹਿੰਦੀਆਂ ਨਾਮ ਖੁਮਾਰੀਆਂ ਨੇ। ਇੱਕ ਗੱਲ ਹੋਰ ਮਾਤਾਓ, ਭੈਣੋ ਤੇ ਬੀਬੀਓ, ਸਾਧ ਸੰਗਤ ਜੀਓ, ਗੁਰੂ ਸਾਹਿਬ ਨੇ ਸਾਨੂੰ ਸਿਮਰਨ ਤੇ ਜ਼ੋਰ ਦਿੱਤਾ। ਗੁਰੂ ਸਾਹਿਬਾਂ ਨੇ ਸਿਮਰਨ ਤੇ ਜ਼ੋਰ ਦਿੱਤਾ। ਸਾਡੇ ਜੀਵਨ ਦਾ ਹੈ ਆਧਾਰ ਬਾਣੀ। ਆ ਸਬਰ ਸਿਦਕ ਨਾਲ ਸਿਮਰਨ ਨੇ ਜੋ ਕਰਦੇ, ਦਿੰਦਾ ਲੋਕ ਪਰਲੋਕ ਸਵਾਰ ਸਿਮਰਨ। ਹਉਮੈ ਅਤੇ ਦਵੈਤ ਦੇ ਭਾਂਬੜਾਂ ਨੂੰ ਕਰ ਦਿੰਦਾ ਏ ਠੰਡੜਾ ਠਾਰ ਸਿਮਰਨ। ਤੇ ਉਹ ਘਰ ਨਹੀਂ ਕਦੇ ਵੀ ਨਰਕ ਬਣਦਾ, ਜਿੱਥੇ ਕਰਦਾ ਏ ਸਾਰਾ ਪਰਿਵਾਰ ਸਿਮਰਨ। ਸਾਧ ਸੰਗਤ ਜੀਓ, it is universal truth. ਨਸ਼ੇੜੀਆਂ ਦੇ ਘਰ ਤੇ ਨਰਕ ਬਣੇ ਹੀ ਰਹਿੰਦੇ ਨੇ, ਬਟ ਉਹ ਘਰ ਨਹੀਂ ਕਦੇ ਵੀ ਨਰਕ ਬਣਦਾ, ਨਹੀਂ ਕਦੇ ਵੀ ਨਰਕ ਬਣਦਾ, ਜਿੱਥੇ ਕਰਦਾ ਏ ਸਾਰਾ ਪਰਿਵਾਰ ਸਿਮਰਨ। ਸਾਧ ਸੰਗਤ ਜੀਓ, ਗੁਰੂ ਅਰਜਨ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਤੋਂ ਬਾਅਦ ਕੀ ਹੋਇਆ, ਦਰਸ਼ਨ ਕਰਿਓ। ਰਾਵੀ ਵਿੱਚੋਂ ਅਗੰਮੀ ਆਵਾਜ਼ ਆਈ, ਹੁਣ ਤਾਂ ਸਿੱਖੀ ਦੀਆਂ ਸ਼ਾਨਾਂ ਦਾ ਜਨਮ ਹੋਊ, ਜਿਨ੍ਹਾਂ ਜ਼ੁਲਮ ਨੂੰ ਜੜੋਂ ਉਖਾੜ ਸੁੱਟਣਾ, ਉਹਨਾਂ ਲੱਖਾਂ ਤੂਫਾਨਾਂ ਦਾ ਜਨਮ ਹੋਊ। ਆ ਸੰਤ ਸਿਪਾਹੀਆਂ ਦੇ ਪੂਰਨ ਸਰੂਪ ਅੰਦਰ ਵੀਰ ਬਾਂਕੇ ਬਲਵਾਨਾਂ ਦਾ ਜਨਮ ਹੋਊ, ਤੇ ਰੱਖਿਆ ਭਗਤੀ ਦੀ ਕਰਨ ਲਈ ਨਾਲ ਸ਼ਕਤੀ ਆ ਮੀਰੀ ਪੀਰੀ ਕਿਰਪਾਨਾਂ ਦਾ ਜਨਮ ਹੋਊ। ਸਾਧ ਸੰਗਤ ਜੀਓ, ਸੂਰਜ ਵਾਂਗ ਸੀ ਚਿਹਰੇ ਤੇ ਤੇਜ ਜਿਸ ਦੇ, ਹਾਂ ਸੂਰਜ ਵਾਂਗ ਸੀ ਚਿਹਰੇ ਤੇ ਤੇਜ ਜਿਸ ਦੇ, ਸੋਹਣੇ ਸੁੰਦਰ ਉਸ ਬਾਲਕ ਦਾ ਜਨਮ ਹੋਇਆ। ਰੱਖਿਆ ਖਲਕਤ ਦੀ ਕਰਨ ਲਈ ਨਾਲ ਸ਼ਕਤੀ, ਪੰਚਮ ਪਿਤਾ ਘਰ ਖਾਲਕ ਦਾ ਜਨਮ ਹੋਇਆ। ਆ ਸਰਬ ਕਲਾ ਸੰਪੂਰਨ ਸੀ ਸਾਹਿਬਜ਼ਾਦਾ, ਤੇ ਸੱਚਮੁੱਚ ਸਰਬ ਪ੍ਰਤਿਪਾਲਕ ਦਾ ਜਨਮ ਹੋਇਆ। ਔਰ ਮੁਰਦਾ ਅਣਖ ਚ ਜ਼ਿੰਦਗੀ ਪਾਉਣ ਖਾਤਰ ਮੀਰੀ ਪੀਰੀ ਦੇ ਮਾਲਕ ਦਾ ਜਨਮ ਹੋਇਆ। ਹੁਕਮ ਹੋਇਆ ਪਾਲ ਜੀ ਦਾ ਕਿ ਸਰਬ ਕਲਾ ਸੰਪੂਰਨ ਸੀ ਸਾਹਿਬਜ਼ਾਦਾ, ਤੇ ਸੱਚਮੁੱਚ ਸਰਬ ਪ੍ਰਤਿਪਾਲਕ ਦਾ ਜਨਮ ਹੋਇਆ। ਤੇ ਮੁਰਦਾ ਅਣਖ ਚ ਜ਼ਿੰਦਗੀ ਪਾਉਣ ਖਾਤਰ ਆ ਮੀਰੀ ਪੀਰੀ ਦੇ ਮਾਲਕ ਦਾ ਜਨਮ ਹੋਇਆ। ਖਾਲਸਾ ਜੀ ਦਰਸ਼ਨ ਕਰਿਓ ਪਾਤਸ਼ਾਹ ਦੇ। ਛੋਟੀ ਉਮਰ ਤੋਂ ਹੀ ਹਰਗੋਬਿੰਦ ਜੀ ਦਾ ਭਰਵਾਂ ਜੁੱਸਾ ਤੇ ਨੂਰੀ ਨੁਹਾਰ ਹੈ ਸੀ। ਘੋੜ ਸਵਾਰੀ ਤੇ ਸ਼ਸਤਰਾਂ ਬਸਤਰਾਂ ਨਾਲ ਰੱਖਿਆ ਸ਼ੁਰੂ ਤੋਂ ਉਹਨਾਂ ਪਿਆਰ ਹੈ ਸੀ। ਗਿਆਰਾਂ ਸਾਲ ਦੇ ਜਦੋਂ ਸੀ ਆਪ ਹੋਏ, ਆਇਆ ਸੀਸ ਤੇ ਗੱਦੀ ਦਾ ਭਾਰ ਹੈ ਸੀ। ਤੇ ਕੀਤੇ ਪਿਤਾ ਸ਼ਹੀਦ ਜਦ ਜ਼ਾਲਮਾਂ ਨੇ, ਆ ਮੀਰੀ ਪੀਰੀ ਦੀ ਪੈਣੀ ਤਲਵਾਰ ਹੈ ਸੀ। ਖਾਲਸਾ ਜੀ ਬਹਿ ਕੇ ਗੁਰ ਗੱਦੀ ਛੇਵੇਂ ਪਾਤਸ਼ਾਹ ਜੀ ਪਾਵਨ ਗੁਰਮਤਿ ਦਾ ਕਰਨ ਪ੍ਰਚਾਰ ਲੱਗੇ। ਉੱਚੇ ਕੱਦ ਵਾਲੇ ਸੁੰਦਰ ਗੱਭਰੂਓ ਮੀਰੀ ਪੀਰੀ ਦੀ ਪੈਨਣ ਤਲਵਾਰ ਲੱਗੇ। ਆ ਸ਼ਸਤਰ ਬਸਤਰ ਸਜਾ ਕੇ ਸਤਿਗੁਰੂ ਜੀ ਸੋਹਣੇ ਘੋੜੇ ਤੇ ਹੋਣ ਸਵਾਰ ਲੱਗੇ। ਆ ਫਰਕਣ ਲੱਗ ਪਏ ਡੋਲੇ ਬਹਾਦਰਾਂ ਦੇ ਜਦੋਂ ਹੱਥਾਂ 'ਚ ਫੜਨ ਹਥਿਆਰ ਲੱਗੇ। ਫਰਕਣ ਲੱਗ ਪਏ ਡੋਲੇ ਬਹਾਦਰਾਂ ਦੇ ਜਦੋਂ ਹੱਥਾਂ 'ਚ ਫੜਨ ਹਥਿਆਰ ਲੱਗੇ। ਪਾਤਸ਼ਾਹ ਜੀ ਕੀ ਹੁਕਮ ਕਰਦੇ ਨੇ ਢਾਡੀਆਂ ਤੇ ਕਵੀਆਂ ਨੂੰ? ਢਾਡੀ ਕਵੀਆਂ ਨੂੰ ਗੁਰਾਂ ਫਰਮਾਨ ਕੀਤਾ, ਕੱਢੋ ਕੌਮ ਨੂੰ ਟੋਇਆਂ ਚੋਂ ਬਾਹਰ ਹੁਣ ਤਾਂ। ਢਾਡੀ ਕਵੀਆਂ ਨੂੰ ਗੁਰਾਂ ਫਰਮਾਨ ਕੀਤਾ, ਕੱਢੋ ਕੌਮ ਨੂੰ ਟੋਇਆਂ ਚੋਂ ਬਾਹਰ ਹੁਣ ਆ ਠੰਡਾ ਕੌਮ ਦਾ ਖੂਨ ਕਰਵਾਉਣ ਦੇ ਲਈ ਤੁਹਾਡੇ ਸਾਜ਼ਾਂ ਚੋਂ ਨਿਕਲੇ ਲਲਕਾਰ ਹੁਣ ਤਾਂ ਕਰਨ ਲਈ ਕੁਰਬਾਨੀ ਦਾ ਚਾਅ ਪੈਦਾ।